ਆਪ ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਐਕਟਿੰਗ ਜਥੇਦਾਰ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਜੀ ਕੌਕੇ ਉਹਨਾਂ ਦੀ ਸ਼ਹਾਦਤ ਦੇ ਨਾਲ ਸੰਬੰਧਿਤ ਜਿਹੜੇ ਦਸਤਾਵੇਜ਼ ਨੇ ਜਿਹੜੇ ਸਰਕਾਰੀ ਰਿਪੋਰਟ ਹੈ ਬੀਪੀ ਤਵਾੜੀ ਜੋ ਕਿ ਸਾਡੇ ਬੜੇ ਸਤਕਾਰਤ ਉਹ ਅਫਸਰ ਨੇ ਪੰਜਾਬ ਦੇ ਰਹੇ ਤੇ ਹੁਣ ਤਾਂ ਮੈਨੂੰ ਜਾਣਕਾਰੀ ਨਹੀਂ ਗਈ ਵੀ ਉਹ ਹੈਗੇ ਨੇ ਕਿ ਰਿਟਾਇਰ ਨੇ ਉਹਨਾਂ ਨੇ ਇੱਕ ਜਾਂਚ ਕੀਤੀ ਸੀ ਉਹ ਸਬੰਧ ਵਿੱਚ ਅਸੀਂ ਆਪ ਜੀ ਦੇ ਨਾਲ ਅ ਜਾਣਕਾਰੀ ਸਾਂਝੀ ਕਰ ਰਹੇ ਆ ਵੀਰੋ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਮੌਰ ਅ ਸੰਸਥਾ ਇਹ ਆਪ ਸਭ ਨੂੰ ਪਤਾ ਹੈ ਸਿੱਖ ਦਾ ਕੋਈ ਵੀ ਦੁੱਖ ਦਰਦ ਕੋਈ ਮੁਸ਼ਕਲ ਤਾਂ ਉਹ ਸਰੀ ਅਕਾਲ ਤੱਕ ਸਹਿਬ ਹੁੰਦਾ ਹੈ ਅਕਾਲ ਤਖਬ ਸਹਿਬ ਦਾ ਮਤਲਬ ਇੱਕ ਤਾਂ ਹੈਗਾ ਸਾਡੇ ਜਿਹੜਾ ਸਥਾਨ ਦੀ ਗੱਲ ਹੈ ਦੂਸਰਾ ਉਥੋਂ ਦੇ ਜਿਹੜੇ ਸੇਵਾਦਾਰ ਜਾਂ ਜਿਹੜੇ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ ਹੁੰਦੀਆਂ ਨੇ ਜਥੇਦਾਰ ਗੁਰਦੇਵ ਸਿੰਘ ਜੀ ਕੌਕੇ ਸਾਡੀ ਕੌਮ ਵਿੱਚ ਬਹੁਤ ਵੱਡੀ ਸਨਮਾਨਿਤ ਸ਼ਖਸੀਅਤ ਸੀ ਔਰ ਸਿੱਖ ਕੌਮ ਜਿਹੜੀ ਹੈ ਉਹਨਾਂ ਦਾ ਬਹੁਤ ਵੱਡਾ ਮਾਣ ਕਰਦੀ ਸੀ ਸਾਰੀਆਂ ਹੀ ਸਿੱਖ ਜਥੇਬੰਦੀਆਂ ਚਾਹੇ ਉਹ ਧਾਰਮਿਕ ਸਨ ਰਾਜਨੀਤਿਕ ਸਨ ਸਮਾਜਿਕ ਸਨ ਜਾਂ ਦੂਸਰੀਆਂ ਜੋ ਵੀ ਸਨ ਜਾਂ ਗਰਮ ਖਿਆਲੀ ਨਰਮ ਖਿਆਲੀ ਜਿੰਨੇ ਵੀ ਹੈ ਸਨ ਦੇਸ਼ ਵਿਦੇਸ਼ ਵਾਲੇ ਉਹ ਸਾਰੇ ਹੀ ਗੁਰਦੇਵ ਸਿੰਘ ਕੌਕੇ ਸਾਹਿਬ ਜਿਹੜੇ ਸੀ ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਸਨ ਉਹ ਨਾਮ ਬਾਣ ਵਾਲੀ ਰੂਹ ਸੀ ਸਿਮਰਨ ਵਾਲੀ ਰੂਹ ਸੀ ਤੇ ਹਮੇਸ਼ਾ ਸੱਚ ਤੇ ਪੈਰਾ ਦੇਣ ਵਾਲੀ ਸ਼ਖਸੀਅਤ ਸੀ ਐਸੀ ਸ਼ਖਸੀਅਤ ਦੇ ਨਾਲ ਜੋ ਜ਼ੁਲਮ ਜੋ ਅਤਿਆਚਾਰ ਹੋਇਆ ਜਿਸ નિર્દય ਪੁਣੇ ਦੇ ਨਾਲ ਔਰ ਜਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਉਹ ਸਬੰਧ ਵਿੱਚ ਸਿੱਖ ਪੰਥ ਵੱਲੋਂ ਜਦੋਂ ਅਕਾਲੀ ਸਰਕਾਰ 97 ਤੋਂ 2000 ਬਣੀ ਤਾਂ ਉਸ ਸਮੇਂ 97 ਬਣਨ ਤੋਂ ਬਾਅਦ ਉਹਨਾਂ ਦੇ ਕੋਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਸਨ ਉਹਨਾਂ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਿਹੜਾ ਕਤਲ ਸੀ ਉੰਦੀ ਜਾਂਚ ਜਾਂ ਕਮਿਸ਼ਨ ਬਿਠਾ ਕੇ ਉਹ ਸੱਚ ਜਿਹੜਾ ਸੀ ਦੁਨੀਆ ਸਾਹਮਣੇ ਲਿਆਉਣ ਵਾਸਤੇ ਰਿਕਵੈਸਟ ਕੀਤੀ ਗਈ ਸਾਰਿਆਂ ਵੱਲੋਂ ਕਿਉਂਕਿ ਉਹਨਾਂ ਕੋਲ ਰਿਕਵੈਸਟ ਕਰਨ ਦਾ ਇੱਕ ਕਾਰਨ ਹੋਰ ਵੀ ਸੀ ਕਿ ਜਦੋਂ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ ਗਿਆ ਤਾਂ ਉਸ ਸਮੇਂ ਕੌਂਕੇ ਪਿੰਡ ਦੇ ਸਾਹਮਣੇ ਜੀਟੀ ਰੋਡ ਦੇ ਉੱਤੇ ਕਮਾਕੇ ਜੀਟੀ ਰੋਡ ਦੇ ਉੱਤੇ ਇੱਕ ਬਹੁਤ ਵੱਡਾ ਧਰਨਾ ਲੱਗਾ ਸੀ ਜੋ ਕਿ ਬਾਬਾ ਜਗਿੰਦਰ ਸਿੰਘ ਜੀ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਸਤਕਾਰਯੋਗ ਪਿਤਾ ਜੀ ਗੁਰਪਰਵਾਸੀ ਉਹਨਾਂ ਦੀ ਅਗਵਾਈ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਰਦਾਰ ਸਿਮਰਜੀਤ ਸਿੰਘ ਮਾਨ ਸਰਦਾਰ ਗੁਰਚਰਨ ਸਿੰਘ ਟਵਾੜਾ ਸੁਰਜਨ ਸਿੰਘ ਠੇਕੇਦਾਰ ਅਤੇ ਇਸ ਤੋਂ ਇਲਾਵਾ ਸਰਦਾਰ ਸੁਖਜਿੰਦਰ ਸਿੰਘ ਸਨ ਬਹੁਤ ਸਾਰੀਆਂ ਸ਼ਖਸੀਅਤਾਂ ਉੱਥੇ ਪੰਜਾਬ ਭਰ ਦੀਆਂ ਰਾਜਨੀਤਿਕ ਧਾਰਮਿਕ ਸਮਾਜਿਕ ਉਹਨਾਂ ਨੇ ਉੱਥੇ ਧਰਨਾ ਦਿੱਤਾ ਸੀ ਉੱਥੇ ਐਲਾਨ ਵੀ ਕੀਤਾ ਸੀ ਕਿ ਜਦੋਂ ਪੰਜਾਬ ਵਿੱਚ ਅਕਾਲੀ ਸਰਕਾਰ ਆਏਗੀ ਤਾਂ ਉਹ ਸਮੇਂ ਜਹੇਦਰ ਗੁਰਦੇਵ ਸਿੰਘ ਕੌਂਕੇ ਦੀ ਜਾਂਚ ਜਿਹੜੀ ਹੈ ਇਕ ਕੀਤੀ ਜਾਵੇਗੀ ਉਸ ਮੁਤਾਬਕ ਪੰਥ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਦੋਂ ਸਰਕਾਰ ਬਣੀ ਤੇ ਉਹਨਾਂ ਨੂੰ ਰਿਕਵੈਸਟ ਕੀਤੀ ਗਈ ਉਹਨਾਂ ਨੇ ਉਸ ਦੇ ਉੱਪਰ ਇੱਕ ਵੀਰ ਸਰਦਾਰ ਵਾਹਿਗੁਰੂ ਬੀਪੀ ਤਿਵਾੜੀ ਜਿਹੜੇ ਉਸ ਸਮੇਂ ਇੱਕ ਅਫਸਰ ਸਨ ਪੰਜਾਬ ਦੇ ਵਿੱਚ ਬੜੇ ਇਮਾਨਦਾਰ ਮੰਨੇ ਜਾਂਦੇ ਸਨ ਨਾ ਤਾਂ ਉਹ ਸਿੱਖ ਸਨ ਤੇ ਨਾ ਹੀ ਉਹ ਪੰਜਾਬੀ ਸਨ ਪਰ ਉਹਨਾਂ ਦੀ ਜਿਹੜੀ ਸ਼ਖਸੀਅਤ ਸੀ ਉਹ ਬੜੀ ਨਿਰਮਲ ਤੇ ਸੱਚਾਈ ਦੇ ਆਧਾਰ 'ਤੇ ਚੱਲਣ ਵਾਲੀ ਸੀ ਉਹਨਾਂ ਦੀ ਅਗਵਾਈ 'ਚ ਜਾਂਚ ਜਿਹੜੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੋ ਆਰੰਭ ਕਰਵਾਈ ਉਹਨਾਂ ਨੇ ਆਪਣੀ ਸਾਰੀ ਜਾਂਚ ਕਰਕੇ ਤੇ ਉਹ ਰਿਪੋਰਟ ਜਿਹੜੀ ਸੀ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਦੇ ਦਿੱਤੀ ਸੀ ਉਸ ਵਿੱਚ ਉਹਨਾਂ ਨੇ ਆਪਣੇ ਵੱਲੋਂ ਜਿੰਨੇ ਵੀ ਉਹਨਾਂ ਤੋਂ ਤੱਥ ਜਾਂ ਜੋ ਵੀ ਉਹਨਾਂ ਦੀ ਰਿਪੋਰਟ ਸੀ ਉਹ ਸਾਰੀ ਇੱਕ ਅਫਸਰ ਜਿਸ ਤਰ੍ਹਾਂ ਕਰਦੇ ਨੇ ਉਹਨਾਂ ਨੇ ਉਹ ਸਾਰਾ ਕੁਝ ਕਰਕੇ ਤੇ ਉਹਨਾਂ ਸੱਚਾਈ ਦੇ ਆਧਾਰਤ ਉਹ ਰਿਪੋਰਟ ਜਿਹੜੀ ਹੈ ਪੰਜਾਬ ਸਰਕਾਰ ਨੂੰ ਸੌਂਪੀ ਸਾਨੂੰ ਦੁੱਖ ਹੈ ਕਿ ਉਸ ਰਿਪੋਰਟ ਦੇ ਉੱਤੇ ਅੱਗੇ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ ਚਾਹੀਦਾ ਤਾਂ ਇਹ ਸੀ ਕਿ ਉਸ ਰਿਪੋਰਟ ਦੇ ਆਧਾਰ ਦਿੱਤੇ ਅਦਾਲਤ ਵਿੱਚ ਕੇਸ ਜਾਂਦਾ ਐਫ ਆਈ ਆਰ ਦਰਜ ਹੁੰਦੀਆਂ ਤੇ ਜਿਹੜੇ ਦੋਸ਼ੀ ਸਨ ਉਹਨਾਂ ਨੂੰ ਮਿਆਰੀ ਸਜ਼ਾ ਦਿੱਤੀਆਂ ਜਾਂਦੀਆਂ ਕਿਉਂਕਿ ਉਹਨਾਂ ਨੇ ਸਿੱਧਾ ਹੀ ਅਕਾਲ ਤਖਤ ਸਾਹਿਬ ਜਿਸ ਅਕਾਲ ਤਖਤ ਸਾਹਿਬ ਜੋ ਸਿੱਖਾਂ ਦੀ ਸਰਮੌਰ ਹਸਤੀ ਹੈ ਉਸ ਦੇ ਉੱਤੇ ਉਹਨਾਂ ਨੇ ਜ਼ੁਲਮ ਅਤਿਆਚਾਰ ਢਾਇਆ ਸੀ ਪਰ ਸਰਕਾਰ ਨੇ ਉਹ ਜਾਨ ਜਿਹੜੀ ਸੀ ਆਪਣੇ ਗੋਡੇ ਹੇਠ ਦੱਬ ਕੇ ਰੱਖੀ ਉਹ 98 ਤੋਂ ਲੈ ਕੇ ਲਗਭਗ ਹੁਣ ਤੱਕ ਉਹ ਰਿਪੋਰਟ ਜਿਹੜੀ ਸੀ ਉਹ ਦੱਬੀ ਰਹੀ ਹੈ ਇਹਦੇ ਦਰਮਿਆਨ ਤਿੰਨ ਸਰਕਾਰਾਂ ਕਾਲੀ ਦਲ ਦੀਆਂ ਲੰਗੀਆਂ ਜਿਹਦੇ ਵਿੱਚ 97 ਤੋਂ 2 ਫਿਰ 7 ਤੋਂ 12 ਤੇ 12 ਤੋਂ 17 ਤੇ ਇਹਦੇ ਦਰਮਿਆਨ ਕਾਂਗਰਸ ਦੀਆਂ ਵੀ ਦੋ ਸਰਕਾਰਾਂ ਆਈਆਂ ਹੁਣ ਇੱਕ ਨਵੀਂ ਸਰਕਾਰ ਆਈ ਹੈ ਉਹਦੀ ਜਿਹੜੀ ਜਾਂਚ ਦੀ ਰਿਪੋਰਟ ਸੀ ਉਹ ਹੁਣ ਮਨੁੱਖੀ ਅਧਿਕਾਰਾਂ ਵਾਲੀ ਸੰਸਥਾ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਥਾਪਿਤ ਕੀਤੇ ਜਥੇਦਾਰ ਨੇ ਉਹਨਾਂ ਨੂੰ ਦਿੱਤੀ ਗਈ ਹੈ ਕਿ ਆਹ ਰਿਪੋਰਟ ਹੈ ਆ ਉਹਦੀ ਮਤਲਬ ਸਾਰੀ ਜਿਹੜੀ ਪੋਜੀਸ਼ਨ ਹੈ ਉਹ ਖੜੀ ਆ ਉਹਨਾਂ ਨੇ ਅੱਗੋਂ ਆਦੇਸ਼ ਜਾਰੀ ਕੀਤਾ ਹੈ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੀ ਅਗਵਾਈ ਕਰਕੇ ਤੇ ਦੀ ਸਾਰੀ ਪੜਤਾਲ ਜਿਹੜੀ ਹੈ ਉਹ ਉਹਦੇ ਆਧਾਰ ਦੇ ਉੱਤੇ ਐਫ ਆਈ ਆਰ ਦਰਜ ਕਰਾਏ ਤੇ ਦੋਸ਼ੀਆਂ ਨੂੰ ਸਖਤ ਸਜ਼ਾਵਾ ਦਬਾਉਣ ਵਾਸਤੇ ਆਪਣਾ ਯਤਨ ਕਰੇ ਤੇ ਇਹ ਕਾਰਵਾਈ ਕਰੇ ਅਸੀਂ ਇਸ ਸਬੰਧ ਵਿੱਚ ਹੀ ਆਪ ਜੀ ਦੇ ਨਾਲ ਅੱਜ ਕੁਝ ਗੱਲਾਂ ਕਰਨ ਵਾਸਤੇ ਬੈਠੇ ਆਂ ਅਸੀਂ ਮੌਜੂਦਾ ਜਿਹੜੀ ਸਰਕਾਰ ਹੈ ਅਸੀਂ ਉਸ ਨੂੰ ਵੀ ਕਹਿ ਰਹੇ ਆ ਕਿ ਭਾਈ ਇਹ ਅਕਾਲ ਤਖਸਾਲ ਨਾਲ ਸੰਬੰਧਿਤ ਮਾਮਲਾ ਇਹਦੇ ਚ ਆਨਾ ਕਾਨੀ ਨਾ ਕੀਤੀ ਜਾਵੇ ਇਹਦੀ ਜਾਨ ਜਿਹੜੀ ਹੈ ਹੋਈ ਉਹਦੇ ਆਧਾਰ ਦੇ ਉੱਤੇ ਐਫ ਆਈ ਆਰ ਅੰਦਰਜ ਕਰਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੋਸ਼ੀਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਕੇ ਅੱਗੇ ਤੋਂ ਕੋਈ ਸਿੱਖਾਂ ਦੀਆਂ ਭਾਵਨਾਵਾਂ ਜਾਂ ਅਕਾਲ ਤਖਤ ਸਾਹਿਬ ਹਰਿਮੰਦਰ ਸਾਹਿਬ ਇਹੋ ਜਿਹੀਆਂ ਸ਼ਖਸੀਅਤਾਂ ਤੇ ਜ਼ੁਲਮ ਕਰਨ ਦਾ ਹਿਆ ਨਾ ਕਰ ਸਕੇ ਇਸ ਸਬੰਧ ਵਿੱਚ ਅਸੀਂ ਇੱਕ ਜੋ ਰਿਪੋਰਟ ਬਿਆਨ ਹੈ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਪ੍ਰੈਸ ਕਾਨਫਰੰਸ ਰਹੀ ਜਿਸ ਵਿੱਚ ਜਿਹੜੇ ਵੀਰ ਮੇਰੇ ਬੈਠੇ ਨੇ ਮੈਂ ਉਹਨਾਂ ਦੇ ਨਾਂ ਬਾਅਦ ਵਿੱਚ ਸਾਰਿਆਂ ਦੇ ਦੱਸਦਾ ਅੱਜ ਇੱਕ ਪ੍ਰੈਸ ਕਾਨਫਰੰਸ ਰਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਦੇ ਨਾਂ ਨਾਲ ਝੂਠੇ ਪੁਲਿਸ ਮੁਕਾਬਲੇ ਦੀ ਜਨਤਕ ਹੋਈ ਰਿਪੋਰਟ ਤੇ ਜਹੇਦਾਰ શ્રી ਅਕਾਲ ਤਖਸੈ ਵੱਲੋਂ ਦੋਸ਼ੀਆਂ ਵਿਰੁੱਧ ਐਕਸ਼ਨ ਲੈ ਕੇ ਮੁਕਦਮੇ ਦਰਜ ਕਰਾਉਣ ਦੀ ਕਾਰਵਾਈ ਦੀ ਸਲਾਹਗਾ ਕਰਦਿਆਂ ਕਿਹਾ ਕਿ ਦੋਸ਼ੀਆਂ ਨੂੰ ਹਰ ਹਾਲਤ ਵਿੱਚ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਹੈ ਨਾਲ ਹੀ ਕਿਹਾ ਕਿ 1998 ਵਿੱਚ ਬੀਪੀ ਤਵਾੜੀ ਕਮਿਸ਼ਨ ਨੇ ਆਪਣੀ ਰਿਪੋਰਟ ਮੁਕੰਮਲ ਤਿਆਰ ਕਰਕੇ ਪੰਜਾਬ ਦੇ ਉਸ ਸਮੇਂ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਸੌਂਪ ਦਿੱਤੀ ਸੀ ਇਸ ਰਿਪੋਰਟ ਨੂੰ ਜਨਤਕ ਕਰਨ ਤੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਕਰਨ ਵਾਸਤੇ ਕਈ ਵਾਰ ਪੰਥਕ ਵਫਦ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਦੇ ਰਹੇ ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਨਾ ਤਾਂ ਰਿਪੋਰਟ ਜਨਤਕ ਕੀਤੀ ਤੇ ਨਾ ਹੀ ਦੋਸ਼ੀਆਂ ਵਿਰੁੱਧ ਕੋਈ ਕਾਰਵਾਈ ਕੀਤੀ ਇਨ ਉਹਨਾਂ ਨੇ ਇਹ ਵੀ ਕਿਹਾ ਕਿ ਇਸੇ ਤਰ੍ਹਾਂ ਸ੍ਰੀ ਅਕਾ ਇਸੇ ਤਰ੍ਹਾਂ ਅਕਾਲੀ ਸਰਕਾਰ ਵਿੱਚ ਲੰਮਾ ਸਮਾਂ ਗ੍ਰਹਿ ਮੰਤਰੀ ਤੇ ਉਪ ਮੁੱਖ ਮੰਤਰੀ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੁੰਦੇ ਹੋਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ بیٹے ਸ੍ਰੀ ਵੀਰ ਸਿੰਘ ਜੀ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਕੇ ਪੁੱਛਿਆ ਜਾਵੇ ਤੇ ਉਸ ਨੂੰ ਧਾਰਮਿਕ ਸਜ਼ਾ ਲਗਾਈ ਜਾਵੇ ਕਿ ਉਸ ਨੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਕੇ ਦੇ ਕਤਲ ਸਬੰਧੀ ਤਵਾੜੀ ਕਮਿਸ਼ਨ ਦੀ ਰਿਪੋਰਟ ਤੁਹਾਡੇ ਗ੍ਰਹਿ ਮੰਤਰੀ ਰਹਿੰਦਿਆਂ 8 ਸਾਲ ਵਿੱਚ ਗੋਡੇ ਥੱਲੇ ਕਿਉਂ ਦਵਾਈ ਰੱਖੀ ਕਿਉਂ ਦੋਸ਼ੀਆਂ ਦੀ ਪੁਸਤ ਪਨਾਹੀ ਕਰਦਾ ਰਿਹਾ ਕਿਉਂ ਨਹੀਂ ਦੋਸ਼ੀਆਂ ਵਿਰੁੱਧ ਐਫਆਈਆਰ ਦਰਜ ਕਰਵਾਈ ਕਿਉਂ ਦੋਸ਼ੀਆਂ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਲੁਕਾਉਂਦੇ ਤੇ ਬਚਾਉਂਦੇ ਰਹੇ ਦੂਸਰੇ ਪਾਸੇ ਭਾਈ ਗੁਰਦੇਵ ਸਿੰਘ ਜੀ ਕੌਂਕੇ ਦੇ ਕਤਲ ਦੇ ਦੋਸ਼ੀਆਂ ਦੇ ਖਿਲਾਫ ਮੁਕਦਮਾ ਦਰਜ ਕਰਾਉਣ ਦੇ ਨਾਲ-ਨਾਲ ਦੋਸ਼ੀਆਂ ਨੂੰ ਬਚਾਉਣ ਤੇ ਲਕਾਉਣ ਵਿਰੁੱਧ ਵੀ ਸਰਦਾਰ ਸੁਖਵੀਰ ਸਿੰਘ ਬਾਦਲ ਵਿਰੁੱਧ ਕਾਨੂੰਨੀ ਕਾਰਵਾਈ ਕਰਕੇ ਐਫ ਆਈ ਆਰ ਦਰਜ ਕਰਾਉਣ ਦੀ ਸਿਫਾਰਿਸ਼ ਕਰਨੀ ਚਾਹੀਦੀ ਹੈ। ਪੰਥਕ ਧਿਰਾਂ ਤੇ ਅਣਸਾਪਸੰਦ ਲੋਕਾਂ ਵੱਲੋਂ 1 ਜਨਵਰੀ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਜਹੇਦਾਰ ਭਾਈ ਗੁਰਦੇਵ ਸਿੰਘ ਕੌਕੇ ਦੀ ਸ਼ਹੀਦੀ ਸਮਾਗਮ ਨિમਿਤ ਸ੍ਰੀ ਅਖੰਡ ਪਾਤਸ਼ਾਹ ਦੇ ਭੋਗ ਸ੍ਰੀ ਅਕਾਲ ਤਖਤ ਸਾਹਿਬ ਤੇ ਪਾਏ ਜਾਣਗੇ। ਕਰੀਬ ਸਮਾਂ 10 ਵਜੇ ਦਾ ਹੋਏਗਾ ਸਮੂਹ ਪੰਥਕ ਜਥੇਬੰਦੀਆਂ, ਇਨਸਾਫ ਰਾੰਦ ਸੰਧ ਲੋਕਾਂ ਔਰ ਇਸੇ ਤਰੀਕੇ ਨਾਲ ਵੱਖ-ਵੱਖ ਭਾਈਚਾਰਿਆਂ ਦੇ ਵੀਰ ਤੇ ਸਾਰੀਆਂ ਹੀ ਜਥੇਬੰਦੀਆਂ ਨੂੰ ਆਪਸੀ ਵਿਰੋਧਾਂ ਤੋਂ ਉੱਪਰ ਉੱਠ ਕੇ ਸਰਬ ਸਾਂਝੇ ਤੌਰ ਤੇ ਸ੍ਰੀ ਅਕਾਲ ਤਖਤ ਜੇਹੇਦਾਰ ਨੂੰ ਸ਼ਰਧਾਂਜਲੀ ਔਰ ਇਸੇ ਤਰੀਕੇ ਨਾਲ ਉਹਨਾਂ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਤੇ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ। ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਸਰਦਾਰ ਮਨਜੀਤ ਸਿੰਘ ਜੀ ਭੋਮਾ ਸਾਹਿਬ ਜੀ ਜਿੱਥੇ ਆਪਾਂ ਬੈਠੇ ਹਨ ਉਹਨਾਂ ਦੇ ਕੋਲ ਸਾਡੀ ਇਸੇ ਕੌਮ ਦੀ ਬਹੁਤ ਹੀ ਸਤਿਕਾਰਤ ਸ਼ਖਸੀਅਤ ਪੰਥ ਲਈ ਸਾਰੀ ਜ਼ਿੰਦਗੀ ਸੇਵਾ ਕਰਨ ਵਾਲੇ ਤੇ ਲੜਨ ਖੜਨ ਵਾਲੇ ਪੰਥ ਵਾਸਤੇ ਭਾਈ ਗੁਰਦੀਪ ਸਿੰਘ ਜੀ ਬਠਿੰਡਾ ਭਾਈ ਸਤਨਾਮ ਸਿੰਘ ਜੀ ਮਨਾਵਾ ਉਹ ਥੋੜਾ ਜਿਹਾ ਲੇਟ ਹੋ ਗਏ ਪਹੁੰਚਣ ਵਾਲੇ ਨੇ ਬਾਬਾ ਬੇਜਰ ਸਿੰਘ ਜੀ ਪੰਜ ਪਿਆਰੇ ਦੇ ਵਿੱਚ ਜਿਨ੍ਹਾਂ ਨੇ ਬੜੀ ਲੰਬਾ ਸਮਾਂ ਸੇਵਾ ਕੀਤੀ ਹੈ ਬੜੇ ਸਤਿਕਾਰਯੋਗ ਸ਼ਖਸੀਅਤ ਹਨ ਭਾਈ ਵੱਸਨ ਸਿੰਘ ਜੀ ਜਫਰਵਾਲ ਸਾਹਿਬ ਔਰ ਇਸੇ ਤਰੀਕੇ ਨਾਲ ਭਾਈ ਜਰਨੈਲ ਸਿੰਘ ਜੀ ਸਖੀਰਾ ਭਾਈ ਪਲਵਿੰਦਰ ਸਿੰਘ ਜੀ ਪੰਨੂ ਭਾਈ ਹਰਜੀਤ ਸਿੰਘ ਪੁਰੇਵਾਲ ਭਾਈ ਮਧੂਪਾਲ ਸਿੰਘ ਗੋਗਾ ਸਰਦਾਰ ਮਨੋਰ ਸਿੰਘ ਕਲੇਰ ਹਰਚੋਵਾਲ ਸੋ ਇਹ ਸਾਰੀਆਂ ਸ਼ਕਤੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਅਸੀਂ ਫੇਰ ਸਾਰੀਆਂ ਹੀ ਸੰਗਤਾਂ ਨੂੰ ਵੀ ਤੁਹਾਡੇ ਪੱਤਰਕਾਰ ਹੀ ਰਹੀ ਇਹ ਸੱਦਾ ਦੇ ਰਹੇ ਹਾਂ ਕਿ ਇੱਕ ਤਰੀਕ ਨੂੰ ਜਿਸ ਦਿਨ ਉਹਨਾਂ ਦੀ ਸ਼ਹਾਦਤ ਹੋਈ ਸੀ ਉਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦੀ ਯਾਦ ਚਖੰਡਪੜ ਸਾਹਿਬਾਂ ਦੇ ਭੋਗ ਪਾਏ ਜਾਣਗੇ ਔਰ ਅਤੇ ਉਸ ਦਿਨ ਗੁਰੂ ਪੰਥ ਜਿਹੜਾ ਉੱਥੇ ਆ ਕੇ ਉਹਨਾਂ ਨੂੰ ਆਪਣੀ ਸ਼ਰਧਾਂਜਲੀ ਆਪਣਾ ਪਿਆਰ ਜਿਹੜਾ ਉਹ ਸਤਕਾਰ ਦੇਣ ਇਹ ਐਸੀ ਸਾਰੀਆਂ ਇਸ ਸ਼ਖਸੀਅਤਾਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਸੋ ਸੱਦਾ ਦੇ ਰਹੇ ਆ ਤੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਇਸ ਸਾਡੇ ਅਕਾਲ ਤਖਸੈ ਦੇ ਜਹੇਦਾਰ ਦਾ ਸੋ ਜੋ ਇਸ ਸ਼ੀਧੀ ਸਮਾਗਮ ਹੈ ਉਸ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ ਔਰ ਜਿਹੜੀਆਂ ਤੁਹਾਨੂੰ ਹੋਰ ਬੇਨਤੀਆਂ ਕੀਤੀਆਂ ਨੇ ਕਿ ਜਿੰਨੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਵੀ ਤੇ ਤੁਹਾਨੂੰ ਤੇ ਔਰ ਇਸੇ ਤੇ ਧਾਰਮਿਕ ਕਾਰਵਾਈ ਵੀ ਜਿਹੜੀ ਹੈ ਉਹ ਕੀਤੀ ਜਾਵੇ ਸਾਨੂੰ ਕੋਈ ਮਿਲਣ ਤੇ ਇਤਰਾਜ਼ ਨਹੀਂ ਜੀ ਮਿਲਾਂਗੇ ਜੀ ਅਸੀਂ ਟਾਈਮ ਲੈ ਕੇ ਮਿਲਾਂਗੇ ਜੀ ਟਾਈਮ ਲੈ ਕੇ ਮਿਲਾਂਗੇ ਸੰਪਰਕ ਕਰਾਂਗੇ ਮਿਲਾਂਗੇ ਕੋਈ ਸਾਨੂੰ ਮਤਲਬ ਕਿਸੇ ਨੂੰ ਐਸਾ ਨਹੀਂ ਕਿਉਂਕਿ ਉਹਨਾਂ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਸੀ ਉਹਨਾਂ ਦੀ ਸਲਾਹਾ ਕੀਤੀ ਆ ਤੇ ਕਰ ਰਹੇ ਆ ਕਿ ਉਹਨਾਂ ਨੇ ਜਿਹੜਾ ਇਹ ਕਾਰਵਾਈ ਕਰਨ ਵਾਸਤੇ ਕਿਹਾ ਸ਼ਰੋਨੀ ਕਮੇਟੀ ਨੂੰ ਤੇ ਸ਼ਰੋਨੀ ਕਮੇਟੀ ਇਸ ਵਿੱਚ ਆਪਣੀ ਜ਼ਿੰਮੇਵਾਰੀ ਨੂੰ ਵਾਖੂਬੀ ਨਿਭਾਵੇ ਇਹ ਜਿਹੜਾ ਕੀਤਾ ਵੀ ਤੁਕਾਲੀ ਸਰਕਾਰ ਨੇ ਕਾਲੀ ਸਾਬ ਨਾਰਨੇ ਨੂੰ ਕੋਈ ਕਾਰਵਾਈ ਨਹੀਂ ਕੀਤੀ ਈੰਨੇ ਸਾਲਾਂ ਦੀ ਰਿਪੋਰਟ ਜਿਹੜੀ ਆ ਕੰਦੇ ਬਸਤੇ ਚ ਪਈ ਸੀ ਯਾਨੀ ਹਾ ਪ੍ਰੀ ਸਿੰਘ ਜਦੋਂ ਇੱਥੇ ਕਾਲਕਤਾਰੀ ਜਥੇਦਾਰ ਸੀਗੇ ਉਹਨਾਂ ਨੇ ਪੰਜਾਬ ਸਰਕਾਰ ਮੌਜੂਦਾ ਆਪ ਸਰਕਾਰ ਨੂੰ ਲਿਖਿਆ ਸੀ ਪੱਤਰ ਵੀ ਇਹਦੇ ਬਾਰੇ ਜਿਹੜਾ ਵਾ ਜਿਹੜੀ ਰਿਪੋਰਟ ਹੈ ਜਨਤਾ ਨੂੰ ਦਿੱਤੀ ਜਾਵੇ ਪਰ ਪੰਜਾਬ ਸਰਕਾਰ ਨੇ ਵੀ ਨਹੀਂ ਕੀਤੀ ਸੀ ਆਪ ਸਰਕਾਰ ਨੇ ਹਾਂ ਉਹਨਾਂ ਨੇ ਜੇ ਨਹੀਂ ਕੀਤੀ ਤੇ ਬਹੁਤ ਮਾੜੀ ਗੱਲ ਕੀਤੀ ਹੈ ਉਹਨਾਂ ਨੂੰ ਕਰਨੀ ਚਾਹੀਦੀ ਸੀ ਤੇ ਸਾਡਾ ਤਾਂ ਗਿਲਾ ਸਾਡੀ ਸਰਕਾਰ ਤੇ ਗਿਲਾ ਜਿਹੜਾ ਹੈ ਉਹ ਸਰਕਾਰ ਤੇ ਵੀ ਹੈਗਾ ਜਿਹੜੀ ਮੌਜੂਦਾ ਹੈ ਉਹ ਨਹੀਂ ਕਰ ਰਹੀ ਤੇ ਅਕਾਲੀ ਸਰਕਾਰ ਤੇ ਸਾਡਾ ਗਿਲਾਸ ਕਰਕੇ ਵੀ ਜ਼ਿਆਦਾ ਹੈ ਕਿਉਂਕਿ ਅਕਾਲੀ ਸਰਕਾਰ ਸਿੱਖਾਂ ਦੀਆਂ ਵੋਟਾਂ ਲੈ ਕੇ ਚੁਣੀ ਜਾਂਦੀ ਹੈ ਇਹ ਉਹ ਸਿੱਖਾਂ ਦੀ ਜਥੇਬੰਦੀ ਕਹਾਉਂਦੀ ਹੈ ਉਹ ਕਹਿ ਰਿਹਾ ਕਿ ਅਸੀਂ ਅਕਾਲ ਤਖਤ ਸਾਹਿਬ ਤੇ ਜਾਂ ਹਰਮੰਦਰ ਸਾਹਿਬ ਸਾਡੀ ਇੱਥੇ ਜਥੇਬੰਦੀ ਜਿਹੜੀ ਉਹ ਬਣੀ ਸੀ ਤੇ ਅਸੀਂ ਇੱਥੋਂ ਦੇ ਪਹਿਰੇਦਾਰ ਆ ਇਹ ਉਹਨਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਆ ਦੂਜੀਆਂ ਸਰਕਾਰਾਂ ਨਾਲੋਂ ਵੱਧ ਕੇ ਜਥੇਦਾਰ ਨੂੰ ਸੱਦਾ ਦਿੱਤਾ ਤੇ ਹਰ ਕਿਸੇ ਨੂੰ ਆਦਾਂ ਆ ਉਸ ਦਿਨ ਅਸੀਂ ਜਥੇਦਾਰ ਕਾਲਤਕ ਸਾਹਿਬ ਦੇ ਜੋ ਸ਼ਰਮਣੀ ਕਮੇਟੀ ਵੱਲੋਂ ਬਣਿਆ ਇਹਨਾਂ ਨੂੰ ਵੀ ਔਰ ਭਾਈ ਹਰਦੀਪ ਸਿੰਘ ਜੀ ਜਿਹੜੇ ਉੱਥੋਂ ਆਪਣੇ ਤਖਤ ਦਮਦਮ ਸਾਹਿਬ ਆਲੇ ਆ ਤੇ ਇਸੇ ਤਰੀਕੇ ਨਾਲ ਆਪਣੇ ਦੂਸਰੇ ਜਥੇਦਾਰ ਮੰਡ ਸਾਹਿਬ ਵੀ ਜਿਹਦੇ ਦੂਸਰੇ ਵੀ ਜਿਹੜੇ ਜਿੰਨੇ ਵੀ ਆ ਸਖਸ਼ੇਤਾਂ ਨੇ ਧਾਰਮਿਕ ਸਭ ਨੂੰ ਹੀ ਖੁੱਲਾ ਸੱਦਾ ਦੇ ਰਹੇ ਆ ਤੇ ਜਥੇਦਾਰਾਂ ਨੂੰ ਤਾਂ ਹੀ ਸਪੈਸ਼ਲ ਸੱਦਾ ਦੇ ਰਹੇ ਆ ਕਿ ਆਓ ਉਸ ਦਿਨ ਆ ਕੇ ਉਹਨਾਂ ਨੂੰ ਆਪਣੀ ਸਰਦਾ ਜਿਹੜੀ ਹੈ ਉਸ ਪਿਆਰ ਜਿਹੜਾ ਹੈ ਉਹ ਸਾਰਾ ਜਨਤ ਕਰਨ। ਭਾਈ ਸਾਹਿਬ ਇੱਕ ਤਰੀਕ ਨੂੰ ਕਿੰਨੇ ਵਜੇ ਹੋਏਗਾ ਉੱਥੇ ਸਮਾਗਮ। ਇਹ ਲਗਭਗ ਜੀ ਅਸੀਂ ਠੰਡ ਦੇ ਦਿਨ ਨੇ। ਤੋਂ ਸਾਡੀ ਰਿਕਵੈਸਟ ਸਰੋਨੀ ਕਮੇਟੀ ਨੂੰ ਇਹ ਹੀ ਹੈ ਕਿ ਉਸ ਦਿਨ 10 ਵਜੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਣ ਤਾਂ ਕਿ ਸੰਗਤਾਂ ਜਿਹੜੇ ਦੂਰ ਦਰੇਡੇ ਦੀਆਂ ਨੇ ਉਹ ਵੀ ਉੱਥੇ ਧੁੰਦ ਦੇ ਕਾਰਨ ਜਿਹੜੀਆਂ ਟਾਈਮ ਨਾਲ ਪਹੁੰਚ ਸਕਣ ਕਈ ਵਾਰੀ ਟੜਕੇ ਨਹੀਂ ਆਇਆ ਜਾਂਦਾ। ਇਹ ਉਹ ਥੋੜਾ ਜਿਹਾ ਇਹ ਸਬੰਧ ਵਿੱਚ ਉਹ ਆਪਣਾ ਸ਼ਰੋਨੀ ਕਮੇਟੀ ਜਿਹੜੀ ਆ ਸਹਿਯੋਗ ਕਰੇ ਠੀਕ ਹੋ ਗਿਆ ਤੋਂ ਇਹ ਦੋ ਗਰੀ ਇਸ ਨਾਲ ਅਸੀਂ ਆਹ ਦੇਖੋ ਜੀ ਆਸ ਰੱਖਣੀ ਚਾਹੀਦੀ ਆ ਪੱਕੀ ਨੰਬਰ 2 ਅਕਾਲ ਤਖਸ ਦੇ ਜਥੇਦਾਰ ਦਾ ਮਾਮਲਾ ਅਕਾਲ ਤਖਸ ਦੇ ਜਥੇਦਾਰ ਦਾ ਮਾਮਲਾ ਤੇ ਸਹਿਯੋਗ ਦੀ ਸਾਨੂੰ ਪੂਰੀ ਆਸ ਹੈ ਤੇ ਹੋਣੀ ਵੀ ਚਾਹੀਦੀ ਆ ਸ਼ਰੋਨੀ ਕਮੇਟੀ ਜਿਹੜੀ ਆ ਉਸ ਨੂੰ ਵੀ ਦਿੱਲੀ ਕਮੇਟੀ ਨੂੰ ਹਰਿਆਣਾ ਕਮੇਟੀ ਜਾਂ ਹਜ਼ੂਰ ਸਾਹਿਬ ਦੀਆਂ ਕਮੇਟੀਆਂ ਨੂੰ ਵੀ ਸਦਾ ਦੇਣੇ ਆ ਕਿ ਉਹ ਵੀ ਉਹਦੇ ਵਿੱਚ ਆਉਣਾ ਹਾਜ਼ਰੀ ਭਰਨ ਤੇ ਆ ਕੇ ਸ਼ਹੀਦ ਨੂੰ ਕਾਲ ਤੱਕ ਦੇ ਜਹੇਦਾਰ ਨੂੰ ਸਰਦਾ ਦੇ ਲਈ ਭੇਟ ਕਰਨ। ਇਹ ਮੌਕੇ ਦੇ ਗਵਾਹ ਵੀ ਇੱਕ ਜਿਨਾਂ ਤੇ ਵਾਰੀ ਸਾਹਿਬ ਨੇ ਆਪਣੀ ਰਿਪੋਰਟ ਦੇ ਵਿੱਚ ਉਹਨਾਂ ਨੂੰ ਪਾਇਆ ਹੀ ਇੱਧਰ ਸਾਮਣੇ ਬੁਲਾਉਣ। ਦੇਖੋ ਬੇਨਤੀ ਹੈ ਕਿ ਜੇ ਕੋ ਉਹਦੇ ਵਿੱਚ ਕੋਈ ਮਾਮਲਾ ਹੈ ਤੇ ਉਹ ਅਦਾਲਤੀ ਗੱਲਾਂ ਨੇ ਸਰਕਾਰਾਂ ਦੀਆਂ ਗੱਲਾਂ ਨੇ ਉਹਦੇ ਬਾਰੇ ਅਸੀਂ ਤਾਂ ਮਿਲ ਐਦਾ ਸੁਨੀਆਂ ਸੁਣਾਈਆਂ ਗੱਲਾਂ ਦੇ ਉੱਤੇ ਕੁਝ ਕਹਿ ਨਹੀਂ ਨਾ ਸਕਦੇ ਜ਼ਿਆਦਾ। ਹਾਂ ਅਸੀਂ ਤਾਂ ਉਹੀ ਗੱਲ ਕਰਾਂਗੇ ਜਿਹੜੀ ਰਿਪੋਰਟ ਦੇ ਵਿੱਚ ਆਈ ਹੈ ਨਾ। ਅਸੀਂ ਤਾਂ ਉਸ ਰਿਪੋਰਟ ਦੀ ਗੱਲ ਕਰ ਰਹੇ ਹਾਂ ਜਿਹੜੀ ਕੋਈ ਸੱਜੇ ਖੱਬੇ ਕੋਈ ਕਹਿ ਰਿਹਾ ਵੀਰ ਕਹਿ ਰਿਹਾ ਉਹਨੂੰ। ਮਤਲਬ ਹੈ ਕਿ ਅਦਾਲਤਾਂ ਦੇ ਜਦੋਂ ਕੇਸ ਜਾਵੇ ਉੱਥੇ ਜਾ ਕੇ ਆਪਣੀ ਬਿਆਨਬਾਜ਼ੀ ਜੋ ਵੀ ਉਹ ਕਰਨੀ ਚਾਹੀਦੀ ਹੈ। ਉਹ ਪੈਦਾ ਉਹ 4 ਸਾਲ ਗਾਰਦ ਦੇ ਵੀਰੇ ਦੀ 15 ਬੰਦਿਆਂ ਦੀ ਉਹ ਮੁੱਖ ਗਵਾਹ ਗਈ ਔਰ ਉਸ ਦੇ ਵਿੱਚ ਕਨਸਟੇਬਲ ਵੀ ਹੋਸੇਰੇ। ਜਿੰਨਾ ਸਮਾਰਿਆ ਸਾਰੀ ਘਟਨਾ ਵਾਪਰੀ ਹੈ। ਬੇਨਤੀ ਹੈ ਕਿ ਅਸੀਂ ਕਦੋਂ ਕਹਿੰਦੇ ਵੀ ਨਹੀਂ ਹੋਣਾ ਚਾਹੀਦਾ ਉਹਨਾਂ ਨੂੰ ਉਹਨਾਂ ਦੀ ਰਿਪੋਰਟ ਹੋਣੀ ਚਾਹੀਦੀ ਵਿੱਚ। ਉਹਦੀ ਜਾਂਚ ਹੋਣੀ ਚਾਹੀਦੀ ਉਹਨਾਂ ਨੂੰ ਅਦਾਲਤ ਵਿੱਚ ਬੁਲਾ ਕੇ ਕੇਸ ਦੇ ਉੱਤੇ ਗਵਾਹੀਆਂ ਦਿਲਣੀ ਚਾਹੀਦੀ ਉਹਨਾਂ ਦੀ। ਅਦਾਲਤਾਂ ਵਿੱਚ ਕੇਸ ਚੱਲਨੇ ਆ ਉੱਥੇ ਗਵਾਹੀਆਂ ਹੋਣੀਆਂ ਨੇ ਕਈ ਕੁਝ ਹੋਣਾ। ਇਹ ਬੰਦਿਆਂ ਦਾ ਵਾਅਦ ਹੀ ਮੁੱਖ ਮੰਤਰੀ ਨੂੰ ਮਿਲਿਆ ਸੀ ਤੇ ਸਾਡੇ ਜਿੰਨੇ ਭਾਈ ਸਾਹ ਭਾਈ ਮੋਹਨ ਸਿੰਘ ਜੀ ਸਾਡੀ ਕੌਮ ਦੇ ਸਾਡੀ ਸਾਰੀਆਂ ਜੱਥੇਬੰਦੀਆਂ ਦੇ ਸੀਨੀਅਰ ਆਗੂ ਹਨ ਇਹ ਵੀ ਸ਼ਾਮਲ ਸੀ ਮੈਂ ਵੀ ਉਹਦੇ ਇਖਾਲੀ ਸੀ ਭਾਈ ਗੁਰਤੇਜ ਸਿੰਘ ਭਾਈ ਨਰਵੇਜੀ ਭਾਈ ਜਸਬੀਰ ਸਿੰਘ ਖਾਲਸਾ ਜੀ ਪੰਥਕ ਜੱਥੇਬੰਦੀਆਂ ਦੇ ਕਹਿਣ ਦੇ ਉੱਤੇ ਹੀ ਇਹ ਕਮਿਸ਼ਨ ਬਣਿਆ ਸੀ ਮੈਂ ਦੂਜੀ ਬੇਨਤੀ ਕਰਾਂ ਕਿ ਜਿਹੜੀਆਂ ਉਸ ਸਮੇਂ ਰਿਪੋਰਟ ਤਿਆਰ ਹੋਈ ਉਹ ਵੀ ਪੰਥਕ ਜੱਥੇਬੰਦੀਆਂ ਨੇ ਹੀ ਸਬੂਤ ਵੱਡੇ ਸਬੂਤ ਤਵਾਦੀ ਸਾਹਿਬ ਨੂੰ ਕਰਕੇ ਦਿੱਤੇ ਸੀ ਦਾ ਗੋਲ ਤੇ ਲਗਾਤਾਰ ਅਸੀਂ ਆਪਣੇ ਮਟਿਆ ਰਹੇ ਮੀਟਿੰਗਾਂ ਰਹੇ ਉਹਨਾਂ ਤੋਂ ਮੰਗ ਕਰਦੇ ਰਹੇ ਜਿਹਦੇ ਵਿੱਚ ਮੈਂ ਇੱਕ ਹੋਰ ਵੀ ਬੇਨਤੀ ਕਰਾਂ ਭਾਈ ਸਾਹਿਬ ਨੇ ਕਰਨੀ ਸੀ ਇਹਨੇ ਦਿਮਾਗ ਚੋਂ ਸ਼ਾਇਦ ਇੱਕ ਤਰੀਕ ਨੂੰ 9 ਵਜੇ ਸਾਰੀਆਂ ਪੰਥਕ ਜਥੇਬੰਦੀਆਂ ਦੇ ਆਗੂ ਤੋਂ ਪਹਿਲਾਂ ਇਕੱਠੇ ਹੋਣਗੇ ਇਸ ਗੱਲ ਨੂੰ ਥਿਲੀ ਨਹੀਂ ਛੱਡਿਆ ਜਾਏਗਾ ਅਸੀਂ ਸਭ ਤੋਂ ਆਸ ਕਰਦੇ ਹਾਂ ਅਸੀਂ ਪਹਿਲਾਂ ਕਿਸੇ ਦੀ ਲੋਚਨਾ ਕਰੀਏ ਜਿਹੜਾ ਇੱਕ ਵੀਰ ਨੇ ਸਵਾਲ ਪੁੱਛਿਆ ਸੀ ਵੀ ਇਹ ਕੌਣ ਮਾਤੇ ਕਰੂ ਕੌਣ ਨਹੀਂ ਕਰੂ ਇਹ ਸਭ ਦੇ ਸਾਹਮਣੇ ਆਏਗਾ ਇਹ ਪੰਥਕ ਜਥੇਬੰਦੀਆਂ ਤੁਹਾਡੇ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਨੂੰ ਜਿੱਥੇ ਅਪੀਲ ਕਰਦੇ ਆ ਇਹ ਵੀ ਭਰੋਸਾ ਦਿਵਾਉਣੇ ਆ ਕਿ ਇਸ ਗੱਲ ਨੂੰ ਅਸੀਂ ਕਿਸੇ ਨਤੀਜੇ ਤੱਕ ਪਹੁੰਚਣ ਤੱਕ ਆਪਣਾ ਯਤਨ ਜਾਰੀ ਰੱਖਾਂਗੇ ਕੀ ਯਤਨ ਕਰਨੇ ਆ ਇੱਕ ਤਰੀਕ ਨੂੰ ਐਲਾਨ ਕਰਾਂਗੇ ਧੰਨਵਾਦ ਵੇਖੋ ਭਾਈ ਮੋਹਕਮ ਸਿੰਘ ਜੀ ਭਾਈ ਗੁਰਦੀਪ ਸਿੰਘ ਜੀ ਬਠੰਡਾ ਭਾਈ ਵੱਸਮ ਸਿੰਘ ਜੀ ਭਾਈ ਰਵਨ ਸਿੰਘ ਜਫਰਵਾਲ ਭਾਈ ਸੁਖੀਰਾ ਜੀ ਸੁਖਦੇਵ ਸਿੰਘ ਜੀ ਸਖੀਰਾ ਭਾਈ ਪਰਮਜੀਤ ਸਿੰਘ ਜੀ ਜੱਜਾਣਾ ਹੀ ਬਾਬਾ ਮੇਜਰ ਸਿੰਘ ਜੀ ਪੰਜ ਪਿਆਰੇ ਭਾਈ ਹਰਜੀਤ ਸਿੰਘ ਜੀ ਪੁਰੇਵਾਲ ਭਾਈ ਜਰਨੈਲ ਸਿੰਘ ਜੀ ਸਖੀਰਾ ਇਹਨਾਂ ਸਾਰਿਆਂ ਦੀ ਤਰਫੋਂ ਪੰਥ ਦੇ ਘਰਾਂ ਦੀ ਤਰਫੋਂ ਭਾਈ ਮੋਹਕਮ ਸਿੰਘ ਜੀ ਤੇ ਭਾਈ ਗੁਰਦੀਪ ਸਿੰਘ ਜੀ ਬਠੰਡਾ ਹੋਣਾ ਨੇ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਭਾਈ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਕੇ ਦੇ ਕਤਲ ਸਬੰਧੀ ਜੋ ਰਿਪੋਰਟ ਜਨਤਕ ਹੋਈ ਹੈ ਉਸ ਤੇ ਆਪਣੇ ਜਿਹੜੇ ਆ ਖੁੱਲਕੇ ਵਿਚਾਰ ਪੇਸ਼ ਕੀਤੇ ਆ ਤੇ ਭਾਈ ਗੁਰਦੇਵ ਸਿੰਘ ਜੀ ਹੋਣਾ ਨੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਕੇ ਦੇ ਸ਼ਹੀਦੀ ਸਮਾਗਮ ਜੋ 1 ਜਨਵਰੀ 2024 ਨੂੰ 9 ਵਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦੇ ਸ਼ਹੀਦੀ ਸਮਾਗਮ ਨੂੰ ਸੰਬੰਧੀ ਜਿਹੜੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਸਮੁੱਚੇ ਸਿੰਘ ਸਾਹਿਬਾਨ ਸਮੁੱਚੀਆਂ ਪੰਥਕ ਧਿਰਾਂ ਅਨਸਾਫ਼ ਸੰਦ ਲੋਕ ਉਸ ਸ਼ੀਧੀ ਸਮਾਗਮ ਦੇ ਵਿੱਚ ਜਿਹੜਾ ਵਾ ਸ਼ਾਮਲ ਹੋਣਗੇ ਇਹਦੇ ਸਾਰਿਆਂ ਨੂੰ ਬੇਨਤੀ ਵੀ ਕੀਤੀ ਆ ਕਿ ਸਾਰੇ ਉਸ ਦਿਨ ਜਿਹੜਾ ਵਾ ਹੋਮਾ ਹੋਮਾ ਕੇ ਉਸ ਸ਼ੀਧੀ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੂਸਰੀ ਅਸੀਂ ਜਿਹੜੀ ਬੇਨਤੀ ਮੈਂ ਖਾਸ ਕਰਕੇ ਕਰਨ ਲੱਗਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਸੰਬੰਧੀ ਤੇ ਬਾਕੀ ਬੰਦੀ ਸਿੰਘਾਂ ਦੀਆਂ ਰਿਹਾਈਆਂ ਸੰਬੰਧੀ ਉਹ ਬੇਨਤੀ ਇਸ ਤਰ੍ਹਾਂ ਵਾ ਕਿ ਉਸ ਸੰਬੰਧੀ ਭਾਵੇਂ ਜਹੇਦਾਰ ਸਰੀਆ ਕਾਲ ਤਖਸਾਲ ਵੱਲੋਂ ਪੰਜ ਮੈਂਬਰੀ ਕਮੇਟੀ ਜਿਹੜੀ ਆ ਬਣਾਈ ਹੋਈ ਆ ਪਰ ਸਾਡੀ ਭਾਰਤ ਸਰਕਾਰ ਨੂੰ ਜਿਹੜੀ ਆ ਬੇਨਤੀ ਆ ਕਿ ਜਿਸ ਤਰ੍ਹਾਂ ਰਜੀਵ ਗਾਂਧੀ ਦੇ ਕਾਤਲ ਹਰਿਆ ਹੋਏ ਇਸੇ ਤਰ੍ਹਾਂ ਹੀ ਭਾਰਤ ਦਾ ਅਜਾਜ ਅਗਵਾ ਕਰਕੇ ਪਾਂਡੇ ਭਰਾ ਉਹਨਾਂ ਨੂੰ ਮੁੜ ਕੇ ਸਰਕਾਰ ਨੇ ਬਰੀ ਵੀ ਕੀਤਾ ਇੱਕ ਨੂੰ ਐਮਐਲਏ ਵੀ ਅੰਦਰਾ ਗਾਂਧੀ ਨੇ ਉਸ ਸਮੇਂ ਬਣਾਇਆ ਤੇ ਇੱਕ ਨੂੰ ਐਮਪੀ ਬਣਾਇਆ ਸੀ ਇਸੇ ਤਰ੍ਹਾਂ ਹੀ ਕਿ ਬਿਲਕੁਸਬਾਨੋ ਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਵੀ ਸਰਕਾਰ ਨੇ ਇੱਕ ਤਰਫਾ ਕਾਰਵਾਈ ਕਰਕੇ ਜੜਾ ਵਾ ਹਰਿਆ ਕੀਤਾ ਸੀ ਇਸ ਤੋਂ ਵੀ ਅੱਗੇ ਕਿ ਭਾਰਤ ਸਰਕਾਰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਟਲ ਬਿਹਾਰੀ ਵਾਜਪਾਈ ਸਨ ਤੇ ਉਸ ਵੇਲੇ ਪਾਕਿਸਤਾਨ ਦੇ ਖਾੜਕੂਆਂ ਨੇ ਇੱਕ ਭਾਰਤ ਦਾ ਜਹਾਜ਼ ਅਗਵਾ ਕੀਤਾ ਸੀ ਜੋ ਕੰਧਾਰ ਲਜਾਇਆ ਗਿਆ ਸੀ ਉਸ ਦੇ ਬਦਲੇ ਉਹਨਾਂ ਆਪਣਾ ਵੱਡੇ ਵੱਡੇ ਜਿਹੜੇ ਉਹਨਾਂ ਦੇ ਭਾਰਤ ਧਿਆੜ ਵਰਗੀਆਂ ਜੇਲਾਂ ਦੇ ਵਿੱਚ بڑے بڑے ਉਹਨਾਂ ਦੇ ਖਾੜਕੂ ਸੀ ਉਹਨਾਂ ਨੂੰ ਸਰਕਾਰ ਨਾਲ ਉਹਨਾਂ ਜਿਹੜਾ ਜਹਾਜ਼ ਦੇ ਅਗਵਾ ਦੇ ਮਸਾਫਰਾਂ ਨੂੰ ਛੱਡਣ ਬਦਲੇ ਉਹ ਆਪਣੇ ਉਹਨਾਂ ਖਾੜਕੂ ਵੀ ਛਡਾਏ ਤੇ ਉਸ ਸਮੇਂ ਦਾ ਵਿਦੇਸ਼ ਮੰਤਰੀ ਉਹਨਾਂ ਖਾੜਕੂਆਂ ਨੂੰ ਹਰਿਆ ਕਰਕੇ ਜਹਾਜ਼ 'ਚ ਬਿਠਾ ਕੇ ਤੇ ਕੰਧਾਰ ਏਅਰਪੋਰਟ ਤੇ ਜਿਹੜਾ ਛੱਡ ਕੇ ਆਇਆ ਸੀ ਤੇ ਵੱਡੇ ਵੱਡੇ ਗਿਫਟ ਵੀ ਦੇ ਕੇ ਆਇਆ ਸੀ ਉਹਨਾਂ ਨੂੰ ਇਹ ਸਾਰੇ ਜਿਹੜੇ ਸਾਡੇ ਬੰਦੀ ਸਿੰਘ ਨੇ ਭਾਈ ਰਾਜੋਆਣਾ ਸਮੇਤ ਇਹਨਾਂ ਨੇ ਕੋਈ ਆਪਣੇ ਜਾਤੀ ਕੰਮ ਲਈ ਜਿਹੜਾ ਵਾ ਕੋਈ ਕਾਨੂੰਨ ਨਹੀਂ ਤੋੜਿਆ ਸ੍ਰੀ ਦਰਬਾਰ ਸਾਹਿਬ ਸਮੇਂ ਜਦੋਂ ਹਮਲਾ ਆਇਆ ਤੇ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਪੜਕੀਆਂ ਇਸੇ ਤਰ੍ਹਾਂ ਜਦੋਂ ਦਿੱਲੀ ਕਤਲੇਆਮ ਹੋਇਆ ਵਾ ਉਸ ਸਮੇਂ ਵੀ ਸਿੱਖ ਕੌਮ ਦੀਆਂ ਜਿਹੜੀਆਂ ਭਾਵਨਾਵਾਂ ਜ਼ਖਮੀ ਹੋਈਆਂ ਤੇ ਸਾਰੇ ਵੀਰਾਂ ਨੇ ਘਰ-ਬਾਰ ਛੱਡ ਕੇ ਜਿਹੜਾ ਵਾ ਪੰਥ ਦੀ ਸੇਵਾ ਦੇ ਵਿੱਚ ਹਿੱਸਾ ਪਾਇਆ ਸੀ ਇਹ ਕੌਮੀ ਕਾਜਲੀ ਜਿਹੜੀ ਆ ਲੜਾਈ ਜਿਹੜੀ ਆ ਨਾਲ ਵੀਰਾਂ ਨੇ ਲੜੀ ਆਪਣੀਆਂ ਕਾਨੂੰਨੀ ਸਜਾਵਾਂ ਪੂਰੀਆਂ ਕਰ ਚੁੱਕੇ ਆ ਸਜਾਵਾਂ ਨਾਲੋਂ ਵੀ ਕਈ ਗੁਣਾ ਵੱਧ ਸਜਾਵਾਂ ਪੂਰੀਆਂ ਕਰ ਚੁੱਕੇ ਆ ਸੋ ਅਸੀਂ ਇਹ ਗੱਲ ਕਹਿੰਨੇ ਆ ਕਿ ਹੁਣ ਕੌਮ ਦੀਆਂ ਭਾਵਨਾਵਾਂ ਨੂੰ ਵੇਖ ਕੇ ਭਾਈ ਬਲਵੰਤ ਸਿੰਘ ਰਾਜੋਵਾਨਾ ਸਮੇਤ ਬਾਕੀ ਸਮੁੱਚੇ ਬੰਦੀ ਸਿੰਘ ਜਿਹੜੇ ਆ ਉਤਰੋਂ ਤੇ ਜਿਹੜੇ ਆ ਹਰਿਆ ਹੋਣੇ ਚਾਹੀਦੇ ਆ ਇਹ ਸਮੁੱਚੀ ਕੌਮ ਦੇ ਭਾਵਨਾ ਸਮੁੱਚੇ ਪੰਜਾਬੀਆਂ ਦੀ ਇਹ ਜਿਹੜੀ ਆ ਇੱਕ ਰੀਝ ਆ ਕਿ ਸਾਰੇ ਬੰਦੀ ਸਿੰਘ ਜਿਹੜਾ ਵਾ ਤੁਰੰਤ ਜਿਹੜੇ ਆ ਭਾਰਤ ਸਰਕਾਰ ਨੂੰ ਇਹ ਹਰਿਆ ਕਰਨੇ ਚਾਹੀਦੇ ਆ